ਨਾਮ ਨਿਰਮਲਾ ਦੇਵੀ ਹੈ।
ਹਾਂਜੀ।
ਸੈਂਟਰ ਤੋਂ ਰਹਿੰਦੇ ਹੁਸ਼ਿਆਰਪੁਰ।
ਠੀਕ ਹੈ ਜੀ। ਮਾਤਾ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਅੱਸੀ ਸਾਲ ਦੀ।
ਅੱਸੀ ਸਾਲ ਦੇ ਹੋ ਗਏ ਹੋ।
ਹਾਂਜੀ।
ਮਾਤਾ ਜੀ, ਸੌ ਦਿਨ ਪਹਿਲੇ ਅਸੀਂ ਤੁਹਾਨੂੰ ਬੋਡੀ ਸਰਵਿਸ ਜੂਸ ਦੇ ਕੇ ਗਏ ਸੀਗੇ। ਇਹਨਾਂ ਜੂਸਾਂ ਨੂੰ ਪੀਣ ਦੇ ਨਾਲ ਤੁਹਾਨੂੰ ਕੀ ਕੀ ਫਰਕ ਪਿਆ? ਤੁਹਾਨੂੰ ਕੀ ਪ੍ਰੋਬਲਮ ਸੀ ਪਹਿਲੇ, ਇਹਨਾਂ ਨੂੰ ਪੀਣ ਤੋਂ ਪਹਿਲੇ?
ਮੈਨੂੰ ਅਹ, ਕਮਰ ਦਰਦ ਸੀ, ਡਿਸਕ ਦੇ ਮਣਕੇ ਹਿੱਲੇ ਹੋਏ ਤੇ ਤੇ ਗੋਡਿਆਂ 'ਚ ਦਰਦਾਂ ਸੀਆਂ।
ਠੀਕ ਹੈ ਜੀ।
ਤੇ ਹੁਣ ਕਾਫੀ ਅੱਸੀ ਨੱਬੇ ਪਰਸੈਂਟ ਠੀਕ ਹੈ ਮੈਂ।
ਅੱਸੀ ਨੱਬੇ ਪਰਸੈਂਟ ਤੁਹਾਨੂੰ ਫਰਕ ਪੈ ਚੁੱਕਾ ਹੈ।
ਹਾਂਜੀ।
ਇੱਕ ਤੁਸੀਂ ਕਹਿੰਦੇ ਸੀ ਨੀਂਦ ਨਹੀਂ ਆਉਂਦੀ ਸੀ ਤੁਹਾਨੂੰ।
ਹਾਂ, ਨੀਂਦ ਨੀਂਦ ਵੀ ਆਉਂਦੀ ਹੈ।
ਹੁਣ ਨੀਂਦ ਆ ਰਹੀ ਹੈ ਪੂਰੀ?
ਹਾਂਜੀ, ਨੀਂਦ ਆ ਰਹੀ ਹੈ।
ਥਕਾਵਟ ਰਹਿੰਦੀ ਸੀ ਤੁਹਾਨੂੰ?
ਹਾਂ, ਪਹਿਲਾਂ ਬਹੁਤ ਥਕਾਵਟ। ਹੁਣ ਮੈਂ ਰੋਟੀ ਪਾਣੀ ਵੀ ਬਣਾ ਲੈਂਦੀ ਹਾਂ, ਮੰਦਰ ਜਾ ਜਾਂਦੀ ਹਾਂ ਕੀਰਤਨ ਤੇ।
ਠੀਕ ਹੈ ਜੀ।
ਹਾਂਜੀ, ਕਾਫੀ ਫਰਕ ਹੈ।
ਠੀਕ ਹੈ ਜੀ। ਹੁਣ ਅੱਸੀ ਤੋਂ ਨੱਬੇ ਪਰਸੈਂਟ ਤੁਸੀਂ ਆਪਣੇ ਆਪ 'ਚ ਫਰਕ ਮਹਿਸੂਸ ਕਰ ਰਹੇ ਹੋ।
ਹਾਂਜੀ ਹਾਂਜੀ।
ਤੇ ਡਾਕਟਰਾਂ ਨੇ ਤੁਹਾਨੂੰ ਕੀ ਆਖਿਆ ਸੀ?
ਡਾਕਟਰ ਨੇ ਬੋਲਿਆ ਥਾ ਵੀ ਆਪਰੇਸ਼ਨ ਹੋਣਾ ਗੋਡਿਆਂ ਦਾ।
ਅੱਛਾ ਜੀ।
ਮੈਂ ਤਿਆਰ ਵੀ ਹੋ ਗਈ ਸੀ ਜਾਣੇ ਵਾਸਤੇ, ਬੈਗ ਤਿਆਰ ਹੋ ਗਿਆ।
ਠੀਕ ਹੈ ਜੀ।
ਤੇ ਉਧਰ ਮੇਰੀ ਭਰਜਾਈ ਖਤਮ ਹੋ ਗਈ।
ਠੀਕ ਹੈ।
ਫਿਰ ਮੈਂ ਉਧਰ ਚਲੀ ਗਈ। ਫਿਰ ਮੈਨੂੰ ਕਈਆਂ ਨੇ ਬੋਲਿਆ ਵੀ ਨਾ ਕਰਾਓ ਤਾਂ ਅੱਛਾ। ਫਿਰ ਮੇਰਾ ਆਪਣਾ ਮਨ ਨਹੀਂ ਮੰਨਿਆ ਵੀ ਨਹੀਂ ਕਰਵਾਉਣਾ ਚਾਹੀਦਾ।
ਠੀਕ ਹੈ ਜੀ। ਫਿਰ ਤੁਸੀਂ ਫਿਰ ਤੁਸੀਂ ਜੂਸਾਂ ਨੂੰ ਸੇਵਨ ਕੀਤਾ ਹੈ?
ਮੈਂ ਦਵਾਈਆਂ ਫਿਰ ਲਈ। ਹਾਂ, ਫਿਰ ਜੂਸਾਂ।
ਤੇ ਜੂਸਾਂ ਦੇ ਨਾਲ ਤੁਹਾਨੂੰ ਫਰਕ ਪਿਆ?
ਹਾਂਜੀ।
ਠੀਕ ਹੈ।
ਸਵੇਰਾ ਮੈਂ- ਸਵੇਰਾ ਤੜਕੇ ਉੱਠ ਕੇ ਮੈਨੂੰ ਆਪ ਮੇਰਾ ਘਰੇ ਵਾਲਾ ਮੈਨੂੰ ਮੇਰਾ ਜੂਸ ਦਿੰਦਾ ਸੀ।
ਠੀਕ ਹੈ ਜੀ।
ਮੈਂ ਚਾਹ ਵੀ ਨਹੀਂ ਪੀਂਦੀ ਸੀ, ਚਾਹ ਫਿਰ ਮੈਂ ਕਾਫੀ ਦੇਰ ਠਹਿਰ ਕੇ ਪੀਂਦੀ ਸੀ।
ਠੀਕ ਹੈ ਜੀ।
ਪਹਿਲੇ ਜੂਸ ਦੇਣਾ ਮੈਨੂੰ ਪੀਣ।
ਠੀਕ ਹੈ ਜੀ।
ਦਵਾਈਆਂ ਵੀ ਆਪ ਦੇਣੀਆਂ ਉਹਨੇ ਮੈਨੂੰ ਹੱਥ।
ਠੀਕ ਹੈ। ਤੇ ਮਾਤਾ ਜੀ, ਅੱਜ ਲੱਖਾਂ ਹੀ ਦੁਨੀਆ ਤੁਹਾਨੂੰ ਸੁਣਦੀ ਪਈ ਹੈ, ਤੁਸੀਂ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਮੈਂ ਇਹ ਕਹਾਂਗੀ ਕਿ ਤੁਸੀਂ ਇਹ ਦਵਾਈਆਂ ਕਰੋ ਤੇ ਜੂਸ ਪੀਓ।
ਠੀਕ ਹੈ ਜੀ।
ਹਾਂ, ਤੇ ਆਪਰੇਸ਼ਨ ਤੇ ਆਪਰੇਸ਼ਨ ਨਾ ਕਰਵਾਓ।
ਆਪਰੇਸ਼ਨ ਨਾ ਕਰਵਾਓ, ਆਪਰੇਸ਼ਨਾਂ ਤੋਂ ਬਚੋ।
ਹਾਂ, ਆਪਰੇਸ਼ਨ ਤੇ ਬਚੋ।
ਤੇ ਬੋਡੀ ਸਰਵਿਸ ਜੂਸ ਪੀ ਕੇ ਬੋਡੀ ਦੀ ਸਰਵਿਸ ਕਰਕੇ ਤੰਦਰੁਸਤੀ ਵਾਲਾ ਜੀਵਨ ਪਾਓ।
ਹਾਂ। ਹਾਂ, ਬੋਡੀ ਹਾਂ। ਹਾਂ, ਬੋਡੀ ਸਰਵਿਸ।
ਠੀਕ ਹੈ, ਬਹੁਤ ਬਹੁਤ ਧੰਨਵਾਦ ਮਾਤਾ ਜੀ।
ਜੀਵਨ ਵਾਲਾ ਪਾਓ ਤੇ ਆਪਰੇਸ਼ਨ ਨਾ ਕਰਵਾਓ ਬਸ।
ਠੀਕ ਹੈ ਜੀ।
ਮੇਰਾ ਇਹੀ ਕਹਿਣਾ ਹੈ, ਆਪਰੇਸ਼ਨ ਨਾ ਕਰਵਾਓ।
ਠੀਕ ਹੈ ਜੀ। ਤੇ ਅੱਜ ਸਾਡੇ ਨਾਲ ਬਾਪੂ ਜੀ ਵੀ ਜੁੜੇ ਹੋਏ। ਬਾਪੂ ਜੀ, ਤੁਸੀਂ ਕੀ ਸੇ ਵੀ ਇਹ ਮਹਿਸੂਸ ਕਰ ਰਹੇ ਹੋ? ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਤੁਸੀਂ ਵੀ?
ਮੈਂ ਵੀ ਇਹ ਕਹਿਣਾ ਚਾਹੁੰਦਾ ਕਿ ਸਾਡੀ ਮਿਸਿਸ ਨੂੰ ਮਤਲਬ ਜੋ ਹੈ ਰੀੜ੍ਹ ਦੀ ਹੱਡੀ ਦੀ ਬਹੁਤ ਪ੍ਰੋਬਲਮ ਸੀ।
ਠੀਕ ਹੈ ਜੀ।
ਤਾਂ ਇਹ ਬਿਲਕੁਲ ਜੋ ਕੰਮ ਕੋਈ ਕੰਮ ਨਹੀਂ ਕਰ ਸਕਦੇ ਸੀਗੇ, ਰਾਤ ਨੂੰ ਸੌਣਾ ਨਹੀਂ। ਤਾਂ ਹੁਣ ਜੋ ਜਦੋਂ ਅਸੀਂ ਬੋਡੀ ਸਰਵਿਸ ਜੂਸ ਸ਼ੁਰੂ ਕੀਤੇ, ਫਿਰ ਹੁਣ ਇਹ ਆਪਣੇ ਆਪ ਜੋ ਹੈ ਮਤਲਬ ਫਰਕ ਪਿਆ ਇਹਨਾਂ ਨੂੰ।
ਠੀਕ ਹੈ।
ਮੈਂ ਕਹਿ ਸਕਦਾ ਅੱਸੀ ਨੱਬੇ ਪਰਸੈਂਟ ਦੇ ਆਸ ਫਰਕ ਆਪਣੇ ਆਪ ਹੋ ਲੈਂਦੇ ਹੈ, ਆਪਣੇ ਘੁੰਮਦੇ ਥੋੜ੍ਹੇ ਜਿਹੇ ਤਾਂ ਮੰਦਿਰ ਤੱਕ ਜਾ ਜਾਂਦੇ ਹੈ ਔਰ ਨੀਂਦ ਵੀ ਠੀਕ ਆ ਜਾਂਦੀ ਹੈ, ਤਾਂ ਕਾਫੀ ਫਰਕ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ ਵੀ। ਤੇ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਤੁਸੀਂ ਦੁਨੀਆ ਨੂੰ?
ਮੈਂ ਇਹੋ ਕਹਿਣਾ ਚਾਹੁੰਦਾ, ਮਤਲਬ ਜਿੱਥੇ ਤੱਕ ਕੋਸ਼ਿਸ਼ ਹੋਵੇ ਬੋਡੀ ਸਰਵਿਸ ਜੋ ਹੈ, ਬੋਡੀ ਸਰਵਿਸ ਜੂਸ ਦਾ ਸੇਵਨ ਕਰੋ ਤਾਂ ਕਿ ਤੁਸੀਂ ਤੰਦਰੁਸਤ ਰਹੀਏ ਅਸੀਂ ਸਾਰੇ ਔਰ ਆਪਣੇ ਫਾਲਤੂ ਆਪਰੇਸ਼ਨਾਂ ਤੋਂ ਬਚੀਏ ਹੱਡ ਗੋਡਿਆਂ ਦੇ ਤੇ, ਔਰ ਤਾਂ ਕਿ ਤੰਦਰੁਸਤ ਰਹਿ ਸਕੀਏ।
ਠੀਕ ਹੈ ਜੀ, ਇਹ ਜੋ ਬੋਡੀ ਸਰਵਿਸ ਜੂਸ ਹੈ, ਇਹ ਸਰੀਰ ਦੀ ਸਫਾਈ ਹੈ।
ਹਾਂ।
ਜੇਕਰ ਆਖੀਏ ਦਵਾਈ ਹੈ ਤੇ ਦਵਾਈ ਨਹੀਂ ਹੈ, ਤੇ ਜੇਕਰ ਆਖੀਏ ਦਵਾਈ ਨਾਲੋਂ ਘੱਟ ਹੈ ਤੇ ਦਵਾਈ ਨਾਲੋਂ ਘੱਟ ਵੀ ਨਹੀਂ ਹੈ, ਜਿਹਦੇ ਕਰਕੇ ਅੱਜ ਲੱਖਾਂ ਹੀ ਪਰਿਵਾਰਾਂ ਦੇ ਓਪਰੇਸ਼ਨ ਜੋ ਹੈ ਉਹ ਬਿਨਾਂ ਓਪਰੇਸ਼ਨਾਂ ਤੋਂ ਇਨਸਾਨ ਠੀਕ ਹੋ ਰਿਹਾ। ਸੋ ਤੁਹਾਡੇ ਇਸ ਸੰਦੇਸ਼ੇ ਨੂੰ ਲੱਖਾਂ ਦੁਨੀਆ ਸੁਣ ਰਹੀ ਹੈ ਔਰ ਉਮੀਦ ਕਰਦੇ ਹਾਂ ਵੀ ਆਉਣ ਵਾਲੀਆਂ ਪੀੜ੍ਹੀਆਂ ਵੀ ਸਾਡੀਆਂ ਇਸ ਸੰਦੇਸ਼ ਨੂੰ ਯਾਦ ਰੱਖਣਗੀਆਂ। ਸੋ ਆਓ ਸਾਰੇ ਇਸ ਬੋਡੀ ਸਰਵਿਸ ਜੂਸ ਨੂੰ ਪੀ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੀਏ, ਕਿਉਂਕਿ ਸਾਡਾ ਮਾਟੋ ਹੀ ਇਹੋ ਹੀ ਹੈ, ਬੋਡੀ ਸਰਵਿਸ ਕਰਵਾਓ, ਆਨੰਦ ਲਓ ਜ਼ਿੰਦਗੀ ਦਾ।
ਹਾਂ।
ਔਰ ਅੱਜ ਤੁਸੀਂ ਆਨੰਦ ਲੈ ਰਹੇ ਹੋ ਔਰ ਉਮੀਦ ਕਰਦੇ ਹਾਂ ਵੀ ਵਾਹਿਗੁਰੂ ਤੁਹਾਨੂੰ ਅੱਗੇ ਵੀ ਤੰਦਰੁਸਤੀਆਂ ਬਖਸ਼ੇ। ਸਤਿ ਸ੍ਰੀ ਅਕਾਲ।